ਤੀਨ ਤਾਲ ਜਿਹੜੀ ਹੁੰਦੀ ਹੈ, ਉਹ ਕਲਾਸੀਕਲ ਮਿਊਜ਼ਿਕ ਦੇ ਵਿੱਚ ਚੱਲਦੀ ਹੈ ਮੋਸਟਲੀ। ਜਿਹੜੇ ਆਪਾਂ ਰਾਗ ਹੁੰਦੇ ਆ, ਭੋਪਾਲੀ, ਭੈਰਵੀ ਹੈ ਨਾ, ਯਮਨ, ਵਰਿੰਦਾਵਨੀ, ਸਾਰੰਗ, ਬਹੁਤ ਸਾਰੇ ਰਾਗ ਹੁੰਦੇ ਆ ਆਪਣੇ। ਉਹਦੇ ਨਾਲ ਜਦੋਂ ਆਪਾਂ ਪਲੇ ਕਰਦੇ ਹਾਂ ਤਬਲੇ ਨੂੰ, ਤਾਂ ਉਹਦੇ ਤੀਨ ਤਾਲ ਚੱਲਦੀ ਹੈ, ਜਿਹਦੇ ਬੋਲ ਹੁੰਦੇ ਆ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿੰਨ ਤਿੰਨ ਧਾ ਧਾ।
ਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇੰਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ। ਜਿੱਦਾਂ ਫੋਰ ਐਗਜ਼ਾਮਪਲ ਮੀ, ਮੇਰੇ ਪਲੱਸ 1 ਵਿੱਚੋਂ 97 ਮਾਰਕਸ ਆਏ ਸੀਗੇ। ਇਹ ਇੱਕ ਮਤਲਬ ਕਿ ਅਜੀਬ ਹੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ। ਮਿਹਨਤ ਕਰਦੇ ਹਾਂ ਤਾਂ ਕੁਛ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ। ਜਿੱਦਾਂ ਕਿ ਸਰ ਨੇ ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅੱਜ ਇਸ ਮੁਕਾਮ 'ਤੇ ਆਏ ਨੇ। ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ, I think ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ।
ਸਰ, ਮੈਂ ਬਿਲਕੁਲ ਠੀਕ ਠਾਕ ਸੀਗਾ, ਜਿਵੇਂ ਨਾਰਮਲ ਬੱਚੇ ਆਪਾਂ ਖੇਡਦੇ ਹਾਂ ਸਾਰੇ, ਹੈ ਨਾ, ਐਵੇਂ ਖੇਡਦੇ ਸੀਗੇ। ਬਟ ਕੀ ਹੋਇਆ ਕਿ ਜੋ 3 ਕੁ ਸਾਲ ਦੀ ਉਮਰ ਸੀ ਮੇਰੀ, ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ ਅੰਬਾਲੇ, ਕੋਈ ਡਾਕਟਰ ਸੀਗਾ। ਮੈਂ ਐਕਚੁਅਲੀ ਬੇਸਿਕਲੀ ਅੰਬਾਲੇ ਤੋਂ ਆ ਮੈਂ, ਮੇਰੀ ਫੈਮਿਲੀ ਬੈਕਗਰਾਉਂਡ ਉੱਥੇ ਦੀ ਹੈ। ਤੇ ਉਹ ਡਾਕਟਰ ਕੋਲ ਲੈ ਗਏ, ਡਾਕਟਰ ਨੇ ਕੋਈ ਫੀਵਰ ਦੇ ਵਿੱਚ ਇੰਜੈਕਸ਼ਨ ਦਿੱਤਾ, ਉਸ ਇੰਜੈਕਸ਼ਨ ਨੇ ਆਪਟਿਕ ਨਰਵ ਡੈੱਡ ਕਰਤੀ। ਉਸ ਤੋਂ ਬਾਅਦ ਦਿੱਲੀ ਲੈ ਗਏ ਮੈਨੂੰ, ਏਮਸ ਦੇ ਵਿੱਚ ਆਪਰੇਟ ਹੋਇਆ। ਉਹ ਜਦੋਂ ਆਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ, ਨਰਵ ਸੀਗੀ, ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੀ 20-25 ਦਿਨ ਦੇ ਵਿੱਚ ਵਿੱਚ ਜਮਾਂ ਹੀ ਮਤਲਬ 100% ਉਹ ਹੋ ਗਿਆ। ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ, ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ, ਸਾਡਾ ਵੈਰ ਨਹੀਂ ਕੋਈ, ਸਾਡਾ ਵੈਰ ਨਹੀਂ ਕੋਈ ਵੀ ਹਨੇਰਿਆਂ ਦੇ ਨਾਲ। ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ, ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ। ਅਸਾਂ ਜ਼ਿੰਦਗੀ ਦੇ ਪੈਂਡਿਆਂ ਤੇ ਖੁਸ਼ਬੂ ਖਿਲਾਰੀ, ਸਦਾ ਖੁਸ਼ਬੂ ਖਿਲਾਰੀ। ਅਸਾਂ ਜ਼ਿੰਦਗੀ ਦੇ ਪੈਂਡਿਆਂ ਤੇ ਖੁਸ਼ਬੂ ਖਿਲਾਰੀ, ਸਦਾ ਖੁਸ਼ਬੂ ਖਿਲਾਰੀ। ਭੇਦ ਭਾਵ ਨਹੀਂ ਕੀਤਾ, ਭੇਦ ਭਾਵ ਨਹੀਂ ਕੀਤਾ ਤੇਰੇ ਮੇਰਿਆਂ ਦੇ ਨਾਲ। ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ, ਸਾਡੀ ਦੋਸਤੀ ਐ ਦੋਸਤਾ ਸਵੇਰਿਆਂ ਦੇ ਨਾਲ।
ਸਾਡੇ ਟੀਚਰ ਬਹੁਤ ਵਧੀਆ ਨੇਗੇ, ਹਮੇਸ਼ਾ ਹੀ ਸਾਨੂੰ ਇੱਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ, ਹਮੇਸ਼ਾ ਸਾਨੂੰ ਇਸ ਤਰ੍ਹਾਂ ਵੇ ਨਾਲ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ। ਅਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇੰਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ। ਜਿੱਦਾਂ ਫੋਰ ਐਗਜ਼ਾਮਪਲ ਮੀ, ਮੇਰੇ ਪਲੱਸ 1 ਵਿੱਚੋਂ 97 ਮਾਰਕਸ ਆਏ ਸੀਗੇ। ਇਹ ਇੱਕ ਮਤਲਬ ਕਿ ਅਜੀਬ ਹੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ। ਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ ਇਨਸਪੀਰੇਸ਼ਨ ਦੇਣਾ ਚਾਹੁੰਦੀ ਹਾਂ ਵੀ ਸਾਡੇ ਸਰ ਤੋਂ ਇਨਸਪੀਰੇਸ਼ਨ ਕਰੋ, ਤੁਸੀਂ ਇੰਸਪਾਇਰ ਹੋਵੋ, ਵੀ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ 100% ਆ ਰਿਹਾ ਹੈਗਾ ਫਰੋਮ ਹਿਸਟਰੀ। ਇਹ ਬਾਕੀ ਵੀ ਇੱਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ। ਅਕੋਰਡਿੰਗ ਟੂ ਮੀ, ਜੇਕਰ ਆਪਾਂ ਮਿਹਨਤ ਕਰਦੇ ਹਾਂ ਤਾਂ ਕੁਝ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ। ਜਿੱਦਾਂ ਕਿ ਸਰ ਨੇ, ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅੱਜ ਇਸ ਮੁਕਾਮ ਤੇ ਆਏ ਨੇ। ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ, I think ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ। ਜੇਕਰ ਅਸੀਂ ਟਰਾਈ ਕਰਾਂਗੇ, ਕਈ ਵਾਰ ਸਾਨੂੰ ਹਾਰ ਵੀ ਮਿਲਦੀ ਹੁੰਦੀ ਹੈਗੀ, ਪਰ ਜੇਕਰ ਅਸੀਂ ਉਸ ਹਾਰ ਨੂੰ ਆਪਣੀ ਜਿੱਤ ਬਣਾ ਕੇ ਚੱਲਾਂਗੇ, ਫਿਰ ਹਮੇਸ਼ਾ ਅਸੀਂ ਵਧੀਆ ਮੁਕਾਮਾਂ ਤੇ ਜਾ ਸਕਦੇ ਹਾਂ।
ਤਾਂ ਉਹਦੀ ਮਿਸਾਲ ਤੁਸੀਂ ਅਮਿਤ ਸਰ ਨੂੰ ਸਮਝਦੇ ਹੋ ਵੀ ਅੱਖਾਂ ਤੋਂ ਦਿਖਦਾ ਨਹੀਂ, ਫਿਰ ਵੀ ਉਹ ਕਲਾਸ ਤੱਕ ਵੀ ਆਪ ਆਉਂਦੇ ਨੇ, ਤੁਹਾਨੂੰ ਪੜ੍ਹਾਉਂਦੇ ਨੇ।
ਹਾਂਜੀ। ਹਾਂਜੀ, ਇਹ ਸਰ ਨੇ ਕਦੇ ਵੀ ਮੈंने ਇਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਇਹ ਕਦੇ ਵੀ ਕਿਸੇ ਟੀਚਰ ਦਾ ਸਹਾਰਾ ਲੈ ਕੇ ਜਾ ਰਹੇ ਨੇ। ਇਹ ਸਾਰੇ ਸਕੂਲ 'ਚ ਇੱਦਾਂ ਜਾਂਦੇ, ਜਿੱਦਾਂ ਕਦੇ ਕੰਪਿਊਟਰ ਲੈਬ 'ਚ ਕੋਈ ਵੀ ਸਮਾਨ ਲਿਆਉਣਾ ਹੋਵੇ ਸਾਡੇ ਸਕੂਲ ਤੋਂ ਬਾਹਰੋਂ, ਉਦੋਂ ਵੀ ਅਮਿਤ ਸਰ ਜਾਂਦੇ ਨੇਗੇ। ਕਦੇ ਵੀ ਕੋਈ ਬੁੱਕਸ ਵਗੈਰਾ ਦਾ ਕੋਈ ਵੀ ਇਸ਼ੂ ਹੋਵੇ, ਉਹ ਵੀ ਜ਼ਿਆਦਾਤਰ ਅਮਿਤ ਸਰ ਸੋਲਵ ਕਰਦੇ ਨੇਗੇ। ਹਮੇਸ਼ਾ ਅਮਿਤ ਸਰ ਇੱਕਦਮ ਇੱਕ ਮਿਸਾਲ ਦੀ ਤਰ੍ਹਾਂ ਨੇਗੇ। ਜਿਹੜੇ ਲੋਕ ਕਹਿੰਦੇ ਰਹਿੰਦੇ ਨੇ ਸਾਤੋਂ ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਉਹਨਾਂ ਵਾਸਤੇ ਸਰ ਇੱਕ ਇੰਸਪਾਇਰੇਸ਼ਨ ਨੇ।
ਤਾਂ ਕਹਿੰਦੇ ਨਹੀਂ ਵੀ
ਸਰ, ਇਹ ਤੁਸੀਂ ਨਤੀਜੇ ਤੋਂ ਹੀ ਦੇਖ ਸਕਦੇ ਹੋਗੇ, ਜਿੱਦਾਂ 100% ਰਿਜ਼ਲਟ ਆ ਰਿਹਾ ਹੈਗਾ। I don't think so ਕਿ ਇਹ ਕੋਈ ਬਲਾਈਂਡਨੈਸ ਇੱਦਾਂ ਦੀ ਕੋਈ ਚੀਜ਼ ਹੈ। ਸਰ ਨੇ ਕਦੇ ਵੀ ਇਹਨੂੰ ਆਪਣੀ ਕਮਜ਼ੋਰੀ ਨਹੀਂ ਲਿਆ, ਸਰ ਨੇ ਹਮੇਸ਼ਾ ਇਹਨੂੰ ਆਪਣੀ ਤਾਕਤ ਬਣਾ ਕੇ ਚੱਲਿਆ ਹੈਗਾ।
ਮੈਂ sir government senior secondary smart school Gharachon ਦੇ ਵਿੱਚ ਬਤੌਰ ਹਿਸਟਰੀ ਲੈਕਚਰਰ 2021 ਤੋਂ ਵਰਕ ਕਰ ਰਿਹਾ।
ਸਰ, ਅਸੀਂ ਦੇਖ ਰਹੇ ਹਾਂ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਬਟ ਉਸ ਦੇ ਬਾਵਜੂਦ ਵੀ ਤੁਸੀਂ ਪੜ੍ਹਾ ਰਹੇ ਹੋ ਜਵਾਕਾਂ ਨੂੰ, ਕੋਈ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ?
ਨਹੀਂ ਸਰ, ਮੈਨੂੰ ਬਿਲਕੁਲ 1% ਵੀ ਕੋਈ ਦਿੱਕਤ ਨਹੀਂ ਆ ਰਹੀ ਜੀ। ਐਕਚੁਅਲੀ ਸਰ, ਮੈਂ ਇਸ ਫੀਲਡ ਦੇ ਵਿੱਚ 2006 ਤੋਂ ਆ। ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਨਦਾਮਪੁਰ ਵਿਖੇ ਸੇਵਾ ਨਿਭਾਈ ਹੈ। ਉਸ ਤੋਂ ਪਹਿਲਾਂ ਮੈਂ ਮੂਨਕ ਗਰਲ ਸਕੂਲ ਦੇ ਵਿੱਚ ਜਿਹੜੀ ਹੈ ਬਤੌਰ ਹਿੰਦੀ ਅਧਿਆਪਕ ਸੀਗਾ। ਉੱਥੇ ਮੈਂ 8 ਸਾਲ ਤਕਰੀਬਨ ਸਰਵਿਸ ਕੀਤੀ ਹੈ ਤੇ ਉਸ ਸਮੇਂ ਵਿੱਚੋਂ ਦੀ 1.5 ਸਾਲ ਮੈਂ ਐਜ਼ ਅ ਇੰਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ। ਸਾਡੀ 650 ਗਰਲਸ ਦੀ ਸਟਰੈਂਥ ਸੀਗੀ ਉੱਥੇ। ਮੈਂ ਸਕੂਲ ਨੂੰ ਐਜ਼ ਅ ਇੰਚਾਰਜ ਵੀ ਕੰਮ ਕੀਤਾ 2009 ਤੇ 10 ਦੇ ਵਿੱਚ। ਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਹੈ ਨਦਾਮਪੁਰ ਹੋ ਗਈ ਸੀ, ਉੱਥੇ ਮੈਂ 9 ਸਾਲ ਵਾਂਗੂ ਉੱਥੇ ਲਾਏ ਨੇ। ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ।
ਸਰ, ਕੋਈ ਕਿਸੇ ਹਿਸਾਬ ਦੀ ਕੋਈ ਦਿੱਕਤ ਤੇ ਰਿਜ਼ਲਟਸ ਕਿੱਦਾਂ ਦੇ ਆ ਰਹੇ ਨੇ ਸਟੂਡੈਂਟਸ ਦੇ?
ਰਿਜ਼ਲਟ ਸਰ ਮੇਰੇ, ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ 100% ਸੀਗੇ ਤੇ ਹੁਣ ਮੈਂ 2021 ਤੋਂ ਇੱਧਰ ਆ, ਮੇਰੇ ਸਾਰੇ ਰਿਜ਼ਲਟ 100% ਨੇ ਜੀ। ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ।
ਠੀਕ ਹੈ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਬਲਾਈਂਡਨੈਸ ਹੈਗੀ ਹੈ, ਇਸ ਦੇ ਬਾਵਜੂਦ ਵੀ ਤੁਸੀਂ ਡਟੇ ਹੋਏ ਹੋ? ਇਹ ਐਕਚੁਅਲੀ ਹੋਇਆ ਕਿਵੇਂ? ਇਹ ਬਚਪਨ ਤੋਂ ਹੀ ਤੁਹਾਡੀ ਆਈਸ ਇਦਾਂ ਜਾਂ ਕੋਈ ਹਾਦਸਾ ਹੋਇਆ ਸੀ?
ਨਹੀਂ ਸਰ, ਹਾਦਸਾ ਹੀ ਹੋਇਆ ਸੀ ਸਰ। ਮੈਂ ਬਿਲਕੁਲ ਠੀਕ ਠਾਕ ਸੀਗਾ, ਜਿਵੇਂ ਨਾਰਮਲ ਬੱਚੇ ਆਪਾਂ ਖੇਡਦੇ ਹਾਂ ਸਾਰੇ ਨਾ, ਐਵੇਂ ਹੀ ਖੇਡਦੇ ਸੀਗੇ। ਬਟ ਕੀ ਹੋਇਆ ਕਿ ਜੋ 3 ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ, ਅੰਬਾਲੇ ਕੋਈ ਡਾਕਟਰ ਸੀਗਾ। ਮੈਂ ਐਕਚੁਅਲੀ ਬੇਸਿਕਲੀ ਅੰਬਾਲੇ ਤੋਂ ਆ ਮੈਂ, ਮੇਰੀ ਫੈਮਿਲੀ ਬੈਕਗ੍ਰਾਉਂਡ ਉੱਥੇ ਦੀ ਹੈ।
ਜੀ।
ਤੇ ਉਹ ਡਾਕਟਰ ਕੋਲ ਲੈ ਗਏ, ਡਾਕਟਰ ਨੇ ਕੋਈ ਫੀਵਰ ਦੇ ਵਿੱਚ ਇੰਜੈਕਸ਼ਨ ਦਿੱਤਾ, ਉਸ ਇੰਜੈਕਸ਼ਨ ਨੇ ਆਪਟਿਕ ਨਰਵ ਡੈਡ ਕਰਤੀਆਂ।
ਆਪਟਿਕ ਨਰਵ ਜਦੋਂ ਇੱਕ ਅੱਖ ਜਾਣ ਲੱਗੀ, ਆਈ ਸਾਈਡ, ਡਾਕਟਰ ਨੂੰ ਪਤਾ ਲੱਗ ਗਿਆ ਸੀ, ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ। ਬਟ ਜਦੋਂ ਜਮਾਂ ਹੀ ਆਈ ਸਾਈਡ ਚਲੀ ਗਈ, ਉਸ ਤੋਂ ਬਾਅਦ ਦਿੱਲੀ ਲੈ ਗਏ ਮੈਨੂੰ, ਏਮਸ ਦੇ ਵਿੱਚ ਆਪਰੇਟ ਹੋਇਆ। ਉਹ ਜਦੋਂ ਆਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ, ਨਰਵ ਸੀਗੀ, ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੀ 20-25 ਦਿਨ ਦੇ ਵਿੱਚ ਵਿੱਚ ਜਮਾਂ ਹੀ ਮਤਲਬ 100% ਉਹ ਹੋ ਗਿਆ, ਬਲਾਈਂਡ ਹੋ ਗਿਆ ਮੈਂ।
ਤਾਂ ਸਰ, ਕਦੇ ਆਪਦੇ ਆਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ, ਫਿਰ ਵੀ ਤੁਸੀਂ ਬੱਚਿਆਂ ਨੂੰ ਅਜਿਹੀ ਲਗਨ ਦੇ ਨਾਲ ਪੜ੍ਹਾ ਰਹੇ ਹੋ, ਕਦੇ ਹੌਸਲਾ ਨਹੀਂ ਟੁੱਟਿਆ?
ਨਹੀਂ ਸਰ, ਕਦੇ ਵੀ ਨਹੀਂ ਮੈਨੂੰ ਅੱਜ ਤੱਕ ਫੀਲ ਹੋਇਆ। ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾਂ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ। ਮਤਲਬ ਮੈਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਜੇ ਹੈ ਨਾ, ਜਿਸ ਦਿਨ ਕਦੇ ਛੁੱਟੀ ਹੋ ਜਾਏ, ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾਂ ਬਿਤਾਉਣਾ। ਉਹ ਬੱਚਿਆਂ ਨਾਲ ਇੰਨਾ ਜ਼ਿਆਦਾ ਘੁਲ ਮਿਲ ਜਾਈਦਾ ਉੱਥੇ, ਬੱਚਿਆਂ ਨੂੰ ਪੜ੍ਹਾਉਂਦੇ ਆ ਕੇ ਹੈ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ।
ਇੱਕ ਇਹ ਸਵਾਲ ਹੈ ਸਰ, ਅਜਿਹਾ ਕੀ ਰਾਜ਼ ਹੈ? ਕਹਿੰਦੇ ਵੀ ਸਕੂਲ ਦੇ ਰਿਜ਼ਲਟ ਦਾ ਚਲੋ ਉੱਪਰ ਨੀਚੇ ਹੁੰਦਾ, ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ, ਤੁਹਾਡਾ ਰਿਜ਼ਲਟ ਜਿਹੜਾ ਤੁਸੀਂ ਪੜ੍ਹਾਉਂਦੇ ਹੋ।
ਬਿਲਕੁਲ।
ਸਰ, ਸਭ ਤੋਂ ਜਿਹੜੀ ਵੱਡੀ ਗੱਲ ਹੈ, ਜਿੱਥੇ ਤੱਕ ਮੈਨੂੰ ਲੱਗਦਾ ਕਿ ਬੱਚੇ ਨਾ ਜਦੋਂ ਮੈਨੂੰ ਦੇਖਦੇ ਆ, ਉਹ ਇੰਨੇ ਕੁ ਇੰਸਪਾਇਰ ਹੋਏ ਨੇ ਕਿ ਉਹਨਾਂ ਨੂੰ ਲੱਗਦਾ ਵੀ ਆਹ ਸਰ ਨੂੰ ਅਸੀਂ ਕਦੇ ਵੀ ਮਤਲਬ ਉਹ ਨਹੀਂ ਕਰਨਾ ਹੈਗਾ, ਜੋ ਕੁਝ ਉਹ ਕਹਿਣਗੇ ਅਸੀਂ ਮੰਨਾਂਗੇ, ਉਹਨੂੰ ਪੂਰਾ ਕਰਾਂਗੇ।
ਓਕੇ, ਠੀਕ ਹੈ। ਸਰ, ਕੀ ਹੋਰ ਕੀ ਤੁਸੀਂ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਸ਼ਿਕਾਇਤ ਕਰਦੇ ਨੇ ਸਭ ਕੁਝ ਸਰੀਰਕ ਤੌਰ
ਜੋ ਲੋਕ ਸਰੀਰ ਤੋਂ ਸਹੀ ਨੇ?
ਸਰ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗਾ, ਜਿਸ ਪਾਲਿਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵੱਲ ਦੇਖੋ।
ਤੇ?
ਜੇ ਤੁਸੀਂ ਉੱਚਿਆਂ ਵੱਲ ਦੇਖੋਗੇ, ਕਦੇ ਕਾਮਯਾਬ ਨਹੀਂ ਹੋ ਸਕਦੇ। ਨੀਵੇਂ ਵੱਲ ਦੇਖੋਗੇ, ਉਹਨੂੰ ਦੇਖੋ ਕਿ ਉਹਨੂੰ ਕਿੰਨੇ ਦੁੱਖ ਨੇ, ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ।
ਸਰ ਹਾਂਜੀ, ਬਹੁਤ ਜ਼ਿਆਦਾ ਹੌਸਲਾ ਹੈ ਸਰ ਦਾ। ਮਤਲਬ ਜਿਵੇਂ ਤੁਸੀਂ ਕਹੋਗੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਸਕੂਲ ਦੇ ਵਿੱਚ, ਸਭ ਤੋਂ ਪਹਿਲਾਂ ਅਮਿਤ ਸਰ ਦਾ ਨਾਮ ਆਉਂਦਾ ਵੀ ਅਮਿਤ ਸਰ ਨੂੰ ਦੱਸ ਦਿਓ। ਈਵਨ ਕਿ ਜੇ ਮੋਹਾਲੀ ਬੱਚਿਆਂ ਦੇ ਫਾਰਮ ਲੈ ਕੇ ਜਾਣੇ ਨੇ ਤਾਂ ਸਰ ਕਹਿੰਦੇ ਨੇ ਮੈਨੂੰ ਫੜਾਓ, ਮੈਂ ਲੈ ਜਾਂਦਾ, ਤੇ ਇਕੱਲੇ ਜਾਂਦੇ ਨੇ, ਜਮ੍ਹਾਂ ਕਰਾ ਕੇ ਸਾਡਾ ਕੰਮ ਹੁੰਦਾ 2-3 ਘੰਟਿਆਂ ਦੇ ਵੀ ਸਰ ਨੇ ਕਰਵਾਤਾ ਕੰਮ।
ਤਾਂ ਲੱਗਦਾ ਹੈ ਅਜਿਹੇ ਟੀਚਰ ਦੀ ਜਾਂ ਅਜਿਹੇ ਸ਼ਖਸ ਦੀ ਹਰ ਇੱਕ ਨੂੰ ਲੋੜ ਹੈ, ਬਹੁਤ ਲੋਕ ਹੌਸਲਾ ਛੱਡ ਜਾਂਦੇ ਨੇ ਸੀ।
ਬਿਲਕੁਲ ਸਰ, ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਜਿਹੜੇ ਲੋਕ ਚੰਗਾ ਭਲਾ ਹੋਣ ਦੇ ਬਾਵਜੂਦ ਢੇਰੀ ਢਾਹ ਕੇ ਬੈਠ ਜਾਂਦੇ ਨੇ ਹਨਾ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈਗੀ ਵਧੀਆ ਨੇ, ਤਾਂ ਉਹ ਉਹਨਾਂ ਨੂੰ ਵੀ ਇਹੀ ਚਾਹੀਦਾ ਹੈਗਾ ਕਿ ਇਦੋਂ ਵਧੀਆ ਤਰੀਕੇ ਨਾਲ ਜਿਉਣ।
ਕਿੰਨਾ ਵਧੀਆ।
ਰਿਜ਼ਲਟ ਆਉਂਦਾ, ਬੱਚੇ ਬੜੇ ਬੱਚਿਆਂ ਦਾ ਸਰ ਇੰਨੇ ਤਰੀਕੇ ਨਾਲ ਪੜ੍ਹਾਉਂਦੇ, ਲੈਪਟਾਪ ਸਰ ਯੂਜ਼ ਕਰਦੇ ਨੇਗੇ ਤੇ ਪ੍ਰੋਜੈਕਟਰ ਯੂਜ਼ ਕਰਦੇ ਨੇ, ਵੀਡੀਓਜ਼ ਦਿਖਾਉਂਦੇ ਨੇ ਉਹਨਾਂ ਨੂੰ, PDF ਭੇਜ, ਵੀਡੀਓ ਲਿੰਕ ਭੇਜ ਦਿੰਦੇ ਨੇ ਗਰੁੱਪ ਦੇ ਵਿੱਚ ਤੇ ਬੱਚਿਆਂ ਤੋਂ ਸੁਣਦੇ ਨੇ ਨੈਕਸਟ ਡੇ ਵੀ ਜਿਹੜੀ ਮੈਂ ਵੀਡੀਓ ਭੇਜੀ ਸੀਗੀ ਤੇ ਉਹਦਾ ਕੀ ਰਿਜ਼ਲਟ ਹੈਗਾ। ਇੰਨੇ ਵਧੀਆ ਟੌਪਿਕ ਲੱਭ ਕੇ ਉਹਨਾਂ ਨੂੰ ਭੇਜਦੇ ਨੇ ਕਿ ਬੱਚੇ ਹੋ ਜਾਂਦਾ ਸਾਰਾ ਉਹਨਾਂ ਦਾ। ਘੁੰਮਣ ਜਾਂਦੇ ਨੇ ਤਾਂ ਕਈ ਵਾਰ ਹੁੰਦਾ ਨਾ ਵੀ ਬੰਦੇ ਨੂੰ ਆਪਾਂ ਲੈ ਕੇ ਜਾ ਰਹੇ ਹਾਂ ਘੁੰਮਣ ਤੇ ਸਰ ਨੂੰ ਲੈ ਕੇ ਜਾਣ ਸਪੋਰਟ ਸਿਸਟਮ ਲੈ ਕੇ ਜਾ ਰਹੇ ਹਾਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਹੁੰਦਾ ਨਾ ਵੀ ਬੰਦਾ ਆਪਣੇ ਤੇ ਬੋਝ ਬਣੂਗਾ ਕੋਈ, ਚੰਗੇ ਭਲੇ ਨੂੰ ਲੈ ਕੇ ਜਾਂਦੇ ਉਹ ਬੋਝ ਬਣ ਜਾਂਦੇ ਨੇ, ਨਾਲ ਜਾਂਦੇ ਨੇ ਸਮੱਸਿਆ ਨਹੀਂ ਆਉਂਦੀ ਸਾਨੂੰ। ਜਿੱਥੇ ਵੀ ਜਾਂਦੇ ਹਾਂ ਸਰ ਕੋਲੇ ਨੇ, ਪਹਿਲਾਂ ਹੀ ਪ੍ਰੋਬਲਮਾਂ ਸੋਲਵ ਹੋ ਜਾਂਦੀਆਂ ਨੇ ਸਾਡੀਆਂ।